ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਇੱਕ ਵਾਰੀ ਐਡਰੈਸ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਾੜਾ ਭਾਈ ਕਾ ਆ ਗਿਆ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਬਾਜਾਖਾਨਾ ਇੱਥੋਂ ਸੱਜਣੋ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਪੰਜ ਵਸਿਆ ਹੋਇਆ, ਤੇ ਬਠਿੰਡੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਰੋਡ ਦੇ ਉੱਤੇ ਹੀ ਮੰਨ ਕੇ ਚਲੋ ਇੱਕ ਕਿਲੋਮੀਟਰ ਉੱਤਰਮਾ ਨਗਰ ਇਹ ਵਾੜਾ ਭਾਈ ਕਾ। ਘਰੇਲੂ ਪਰਿਵਾਰ ਕੋਲੇ ਆ ਸੱਜਣੋ। ਬਾਈ ਦੇ ਘਰੇ ਬਹੁਤ ਹੀ ਸ਼ੌਂਕ ਨਾਲ ਪਸ਼ੂ ਰੱਖੇ ਹੋਏ, ਬਾਕੀਆਂ ਤੇ ਵੀ ਮੈਂ ਤੁਹਾਨੂੰ ਕੈਮਰਾ ਮਾਰ ਦਿੰਨਾ। ਤੇ ਬਹੁਤ ਹੀ ਸ਼ੌਂਕ ਆ ਘਰੇ ਘੋੜੀਆਂ ਘਾੜੀਆਂ ਵੀਰ ਦੀਆਂ ਰੱਖੀਆਂ ਹੋਈਆਂ ਤੇ ਸ਼ੌਂਕ ਨਾਲ ਪਸ਼ੂ ਸਾਂਭੇ ਹੋਏ ਆ। ਤੇ ਇੱਕ ਵੀਰ ਨੇ ਨਾ ਯਾਰ ਇਹ ਜਿਹੜੀ ਬਾਹਰ ਆਹ ਚੀਜ਼ ਬਣਾਈ ਹੋਈ ਆ, ਮੈਨੂੰ ਬਹੁਤ ਪਸੰਦ ਆਈ ਆ। ਕਰੋ ਚੈੱਕ, ਐਂ ਸੋਚ ਲਓ ਵੀ ਏਸੀ ਵਾਲੀ ਗੱਲ ਹੀ ਬਣੀ ਪਈ ਆ ਇੱਥੇ। ਵੈਸੇ ਤਾਂ ਮੌਸਮ ਵੀ ਅੱਜ ਕੁਛ ਪਰਮਾਤਮਾ ਦੀ ਰਹਿਮਤ ਨਾਲ ਠੀਕ ਆ। ਬਾਕੀ ਨਾ ਯਾਰ ਆਹ ਚੀਜ਼, ਬਾਕੀ ਬਾਈ ਨੂੰ ਪੁੱਛਾਂਗੇ ਵੀ ਕਿੱਥੋਂ ਬਣਵਾਇਆ ਕੀਤਾ, ਸਾਰਾ ਐਡਰੈਸ ਲੈਨੇ ਆ। ਜੁੜ ਰਹੋ ਐਂਡ ਤੱਕ, ਧੰਨਵਾਦ ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ। ਹਾਂਜੀ ਹਾਂਜੀ ਵਧੀਆ ਜੀ।
ਤੇ ਵੀਰੇ ਆਪਣਾ ਨਾਂ ਕੀ ਆ?
ਨਾਮ ਬਈ ਮੇਰਾ ਸ਼ੰਮਾ ਗਿੱਲ ਆ।
ਸ਼ੰਮਾ ਗਿੱਲ, ਵਾੜਾ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ।
ਹਾਂਜੀ, ਪਿੰਡ ਵਾੜਾ ਭਾਈ ਕਾ ਜੀ। ਭਾਈ ਕਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਤੇ ਮੋਬਾਈਲ ਨੰਬਰ ਵੀਰ ਦਾ
ਮੋਬਾਈਲ ਨੰਬਰ ਨੜਿਨਵੇਂ ਇੱਕ ਤਰਵੰਜਾ ਜ਼ੀਰੋ ਪੰਜਾਹ ਚੁਹੱਤਰ।
ਇੱਕ ਵਾਰੀ ਹੋਰ ਕਰੀ ਰਿਪੀਟ।
ਹਾਂਜੀ, ਨੜਿਨਵੇਂ ਇੱਕ ਤਰਵੰਜਾ ਜ਼ੀਰੋ ਪੰਜਾਹ ਚੁਹੱਤਰ।
ਬਾਜਾਖਾਨਾ ਇੱਥੋਂ ਮੇਰੇ ਹਿਸਾਬ ਨਾਲ ਚਾਰ ਪੰਜ ਕਿਲੋਮੀਟਰ ਦੀ ਦੂਰ।
ਚਾਰ ਚਾਰ ਪੰਜ ਕਿਲੋਮੀਟਰ ਤੇ ਬਾਜਾਖਾਨਾ, ਚਾਰ ਪੰਜ ਕਿਲੋਮੀਟਰ ਜੀਦਾ ਜੀ, ਜੀਦਾ ਟੋਲ ਪਲਾਜ਼ਾ ਪਿੰਡ।
ਜੀਦਾ ਟੂਲ ਪਲਾਜ਼ਾ ਮੇਨ ਨਿਸ਼ਾਨੀ ਵੱਡੀ, ਵੀ ਟੂਲ ਪਲਾਜ਼ੇ ਤੋਂ ਆ ਕੇ ਜਿੱਥੋਂ ਮਰਜ਼ੀ ਬੰਦਾ ਫੋਨ ਲਾ ਕੇ ਆ ਸਕਦਾ ਆਪਣੇ ਪਿੰਡ, ਹਨਾ, ਵਾੜਾ ਭਾਈ ਕਾ।
ਮੇਨ ਨਿਸ਼ਾਨੀ, ਹਾਂਜੀ। ਹਾਂ, ਹਾਂਜੀ ਹਾਂਜੀ ਭਾਈ ਕਾ, ਹਾਂਜੀ।
ਤੇ ਵੀਰੇ ਜਿਹੜੀ ਇਹ ਇੱਕ ਗੱਲ ਹੋਰ, ਆਪਣੇ ਪਸ਼ੂ ਘਰ ਦੇ ਨਾ, ਕੋਈ ਵਪਾਰ ਲੈਣ ਦਾ ਕੰਮ ਨਹੀਂ,
ਘਰ ਦੇ ਜੀ, ਘਰ ਦੇ ਸਾਰੇ। ਨਾ ਨਾ ਵਪਾਰ ਲੈਣ ਦਾ, ਖੇਤੀਬਾੜੀ ਦਾ ਕਰਦੇ ਹਾਂ, ਨਾਲ ਪਸ਼ੂਆਂ ਦਾ ਕੰਮ।
ਨਾਲ ਪਸ਼ੂ ਸ਼ੌਂਕ ਬਹੁਤ ਆ ਬਾਈ ਤੈਨੂੰ, ਘੋੜੀਆਂ ਘਾੜੀਆਂ ਰੱਖੀਆਂ ਹਨਾ, ਬੱਕਰੀਆਂ ਏ ਟੂ ਜ਼ੈਡ, ਮੁਰਗੀਆਂ ਕੁਕੜੀਆਂ ਜੋ ਵੀ ਕੁਛ ਹਨਾ ਘਰੇ ਹਨਾ।
ਹਾਂ ਹਾਂ ਬਈ, ਸ਼ੌਂਕ ਨਾਲ ਸਾਰੇ ਜਾਨਵਰ ਸ਼ੌਂਕ ਨਾਲ ਸਾਰਾ ਕੁਝ ਰੱਖਿਆ ਹੋਇਆ, ਸਾਰਾ ਕੁਝ ਰੱਖਿਆ ਹੋਇਆ। ਹਾਂਜੀ।
ਤੇ ਆ ਬੂਰੀ ਮੈਂ ਵੀਰੇ ਕਿਹੜੇ ਏਰੀਏ ਦੀ ਤੇ ਕਦੋਂ ਆਈ ਆਪਣੇ ਕੋਲੇ?
ਇਹ ਬਈ ਮੈਂ ਡੇਢ ਸਾਲ ਪਹਿਲਾਂ ਲਿਆਂਦੀ ਸੀ ਹਰਿਆਣੇ 'ਚੋਂ।
ਡੇਢ ਸਾਲ ਪਹਿਲਾਂ ਆਪਣੇ ਕੋਲੇ ਆਈ ਆ, ਹਰਿਆਣੇ ਚੋਂ ਲੈ ਕੇ ਆਇਆ ਵੀਰਾ।
ਹਾਂ ਬਾਈ, ਹਰਿਆਣੇ 'ਚੋਂ ਆਈ, ਹਾਂ ਬਾਈ।
ਠੀਕ ਆ,
ਉਹਦਾ ਚਾਰ ਪੰਜ ਮਹੀਨੇ ਮੈਂ ਘਰੇ ਸਾਂਭੀ ਤੇ ਟੀਕਾ ਭਰਵਾ ਭਰਵਾਤਾ ਸੀ ਇਹਦੇ।
ਠੀਕ ਆ, ਠੀਕ ਆ।
ਹਾਂ
ਤੇ ਵੀਰੇ ਇਹਨੇ ਕਿੰਨਾ ਕੁ ਸੱਜਰ ਮਹਿਣੇ ਦੁੱਧ ਦੱਧ ਦਿੱਤਾ?
ਸੱਜਣ, ਮੈਂ ਬਈ ਉਦੋਂ ਲਿਆਂਦੀ ਸੀ ਹਰਿਆਣੇ ਦੇ ਵਿੱਚੋਂ ਹਿਸਾਰ ਤੋਂ।
ਅਸਾਰ ਦੀ ਆ।
ਹਾਂ, ਦੁੱਧ ਚੁੰਘਦੀ ਸੀ, ਸੀ ਤਾਂ ਵੱਡੀ, ਪਰ ਉਹ ਚੁੰਘਾਉਂਦੇ ਰਹਿੰਦੇ, ਫਾਰਮ 'ਚ ਲਈ ਸੀਗੀ ਤੇ ਉਦੋਂ ਲੈ ਕੇ ਆਂਦੀ ਆ ਇਹ।
ਠੀਕ ਆ।
ਤੇ ਜਿਹੜੀ ਮਾਂ ਦਾ ਦੁੱਧ ਇਹ ਆਪ ਚੋ ਕੇ ਵੇਖ ਕੇ ਆਂਦਾ, ਅਠਾਰਾਂ ਲੀਟਰ ਦੁੱਧ।
ਤੇ ਇਹ ਸੂਆ ਹੁਣ ਪਲੂਣੀ ਆ?
ਹਾਂਜੀ ਹਾਂਜੀ, ਪਹਿਲਾ ਸੂਆ।
ਕਿਆ ਬਾਤ ਆ। ਤੇ ਕਿੰਨੀ ਉਮਰ ਹੋ ਗਈ ਇਹਦੀ?
ਉਮਰ ਇਹਦੀ ਹੈਗੀ ਆ ਢਾਈ ਢਾਈ ਸਾਲ ਉਮਰ ਹੈ।
ਹਜੇ ਤਾਂ ਫਿਰ ਦੰਦਾਂ 'ਚ ਹੀ ਆ ਹਨਾ।
ਦੰਦਾਂ ਜੀ, ਦੰਦਾਂ ਜੀ। ਹਾਂਜੀ ਹਾਂਜੀ, ਦੰਦਾਂ ਜੀ।
ਕਿਆ ਬਾਤ ਆ।
ਯਾਰ ਬਹੁਤ ਸੋਹਣੀ ਕੱਟੀ ਬਾਈ ਤੂੰ ਤਿਆਰ ਕੀਤੀ ਆ ਪਲੂਣ, ਮੈਂ ਤਾਂ ਸੋਚਿਆ ਦੂਜਾ ਸੂਆ ਵੀਰੇ, ਪਹਿਲੇ ਸੂਏ।
ਨਹੀਂ ਨਹੀਂ, ਪਹਿਲੇ ਸੂਏ ਆ ਬਈ। ਹਾਂ,
ਤੇ ਤੇਰਾ ਮੰਨਣਾ ਵੀਰੇ ਕਿੰਨਾ ਦੁੱਧ ਪਾ ਜੂਗੀ? ਚੱਲ ਆਪਾਂ ਇੱਕ ਆਈਡੀਆ ਹੀ ਲਾਉਣੇ ਆ ਗਾਂ ਤਾਂ।
ਇਹ ਪਹਿਲੇ ਸੂਏ ਕੱਢੂਗੀ, ਜਿਹੜੇ ਹਿਸਾਬ ਨਾਲ ਇਹਦੀ ਮਦਰ ਦਾ ਦੁੱਧ ਸੀਗਾ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਣਾ ਚਾਹੀਦਾ।
ਹਾਂ ਹਾਂ, ਚੌਦਾਂ ਪੰਦਰਾਂ ਕਿਲੋ ਕੱਟੀ ਦੁੱਧ ਫਿਰ ਖੁੱਲਾ ਪਾਊਗੀ, ਕੋਈ ਐ ਗੱਲ ਨਹੀਂ ਹੈ ਨਾ ਵੀ ਆਪਾਂ ਜੇ ਕਹਿ ਦਈਏ ਯਾਰ ਬਾਈ ਸਾਂਭੀ ਵੀ ਤੂੰ ਚੰਗੀ ਆ।
ਹਾਂਜੀ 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 ਹਾਂ ਬਈ, ਬਸ ਸਾਰੀ ਸੰਗ।
ਸੱਜਣੋ ਥਣ ਲੇਵੇ ਦੀ ਕੁਆਲਿਟੀ ਤੋਂ ਨਾ ਮੈਨੂੰ ਤਾਂ ਐਂ ਜੇ ਲੱਗਿਆ ਸੀ ਐਵੇਂ ਮੈਂ ਤੁਹਾਨੂੰ ਕਹਿ ਦਿਆਂ ਵੀ ਸੂਆ ਦੂਜਾ, ਫਿਰ ਦੰਦਾਂ 'ਚ ਮੇਰੇ ਹਿਸਾਬ ਨਾਲ ਦੁੰਦੀ ਹੋਊਗੀ ਹਜੇ, ਹਨਾ?
ਹਾਂ ਹਾਂ ਬਈ, ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ ਵੀਰੇ। ਤੇ ਟੀਕੇ ਕਿਹੜੇ ਤੋਂ ਗੱਭਣ ਆ?
ਹੋਰ ਠੀਕ ਆ ਬਈ, ਇੱਥੇ ਹੀ ਭਰਵਾਇਆ ਸੀਗਾ।
ਠੀਕ ਆ, ਉਹਦਾ ਰਿਕਾਰਡ ਹੈਗਾ ਕੋਈ ਕਿ ਨਹੀਂ?
ਹਾਂ, ਕਿਹੜਾ ਐਮ ਖਣੀ ਕਿਹੜਾ ਤਾਂ ਭੁੱਲ ਗਿਆ ਮੈਂ, ਐਮ ਐਮ ਉਨੱਤੀ ਦਾ।
ਐਮ ਉਨੱਤੀ ਦਾ ਤਾਂ ਨਹੀਂ?
ਹਾਂਜੀ, ਐਮ ਉਨੱਤੀ ਦਾ ਲਿਖਿਆ ਵਾ ਕਾਪੀ
ਐਮ ਉਨੱਤੀ ਦਾ, ਠੀਕ ਆ ਠੀਕ ਆ ਠੀਕ ਆ। ਪਿਓਰ ਮੋਹਰਾ ਦਾ ਐਮ ਉਨੱਤੀ ਦਾ ਭਰਾ ਆ, ਟੌਪ ਦਾ ਟੀਕਾ।
ਟੌਪ ਦਾ। ਹਾਂਜੀ ਹਾਂਜੀ।
ਠੀਕ ਆ ਵੀਰੇ, ਇਹਨੂੰ ਆਪਾਂ ਜੇ ਖੋਲ ਕੇ ਚਲਾਈਏ ਭਾਈ ਦੀ ਤਾਂ ਨਹੀਂ?
ਨਹੀਂ ਨਹੀਂ ਭਾਈ,
ਕੱਢ ਵੀਰੇ ਬਾਹਰ ਯਾਰ, ਬਹੁਤ ਰੂਹ ਨਾਲ ਸਾਂਭੀ ਆ ਤੂੰ, ਧੰਨਵਾਦ ਤੇਰਾ ਵੀ ਸੱਜਣਾ। ਕਿਆ ਬਾਤ ਆ ਸੱਜਣੋ, ਦੁੰਦੀ ਕੱਟੀ ਆ ਯਾਰ, ਗੈਸ ਤੁਹਾਨੂੰ ਵੀ ਨਹੀਂ ਲੱਗਣਾ ਸੱਜਣੋ, ਜਿੰਨੇ ਪਿਆਰ ਕਰਨ ਵਾਲੇ ਆ। ਵੀਰ ਨੇ ਦੱਸਿਆ ਵੀ ਪਲੂਣ ਸੁੰਦੀ ਤੇ ਦੁੰਦੀ ਆ ਹਜੇ, ਕਿਆ ਬਾਤ ਆ। ਜਿਉਂਦੀ ਰਵੇ ਸੱਜਣੋ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਘੋਨੀ ਬੂਰੀ ਵਿਖਾ ਰਿਹਾ ਤੁਹਾਨੂੰ ਪਿੰਡ ਵਾੜੇ ਭਾਈਕੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਆ ਸੱਜਣੋ। ਤੇ ਗੱਲ ਕਰ ਲਈਏ ਤੇ ਬਾਜਾਖਾਨਾ ਨਾ ਇੱਥੋਂ ਨੇੜੇ ਆ, ਮੈਂ ਮੇਨ ਤਾਂ ਦੱਸ ਰਿਹਾ ਕਿ ਛੋਟੇ ਪਿੰਡ ਆ, ਕਈ ਵਾਰੀ ਨਹੀਂ ਜਹਿਨ ਚ ਆਉਂਦੇ ਤਾਂ ਬਾਜਾਖਾਨਾ ਮਸ਼ਹੂਰ ਸ਼ਹਿਰ ਆ। ਵੇਖੋ ਕਿਉਂ ਮੰਨਦੇ ਆ, ਕਿਆ ਬਾਤ ਆ। ਜਿਵੇਂ ਐ ਕਹਿ ਦਈਏ ਨਾ ਪੰਜਾਬੀ ਚ ਮੰਜਾ ਡਹਿੰਦਾ, ਤੇ ਉਹ ਗੱਲ ਕਰੀ ਪਈ ਆ ਸੱਜਣੋ। ਵੀਰੇ ਬੰਨ ਦੇ, ਵੇਖੋ ਸੱਜਣੋ, ਟੌਪ ਦਾ ਨਗੀਨਾ ਕਹਿ ਸਕਦੇ ਆ। ਬੂਰੀ ਖਰੀਦਣ ਵਾਲੇ ਜਿਹੜੇ ਭੈਣਾਂ ਭਰਾ ਵਾ ਸੱਜਣੋ, ਬਾਈ ਦਾ ਨੰਬਰ ਚਲਾ ਦੇਣਾ ਮੈਂ ਸਕਰੀਨ ਤੇ, ਤੇ ਕਰਿਓ ਖਰੀਦਦਾਰੀ, ਕਿਉਂਕਿ ਘਰੇ ਆਪਾਂ ਨੂੰ ਮੈਂ ਚੋਣ ਨੂੰ ਬਹੁਤ ਚੰਗੀ ਰਹੂਗੀ, ਸੁਭਾਅ ਬਹੁਤ ਚੰਗਾ। ਵੀਰੇ ਰੇਟ ਉਹ ਕਰੀ ਜਿਹੜਾ ਆਪਾਂ ਦੇਣ ਲੈਣ ਜਾਂ ਕਰ ਦਈਏ, ਵੀ ਐਵੇਂ ਨਜਾਇਜ਼ ਨਹੀਂ ਮੁੱਲ ਕਰਨਾ ਮੇਰਾ ਭਰਾ।
ਰੇਟ ਬਾਈ ਇਹਦਾ ਡੇਢ ਲੱਖ ਰੁਪਈਆ
ਡੇਢ ਲੱਖ ਰੁਪਈਆ ਦੀ ਡਿਮਾਂਡ ਆ, ਕਿੰਨੇ ਦਾ ਕਿੰਨਾ ਕੁ ਮਾਨਤਾਨ ਲੈਂਦੇ ਪੰਜਾਬ ਵਾਲਾ ਮੇਰਾ ਭਰਾ ਕਰੂਗਾ?
ਟਮਾਟਰ।
ਕੋਈ
ਬਸ ਕੋਈ ਗੱਲ ਨਹੀਂ, ਜੇ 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 ਦੂਰ ਤੋਂ ਆਇਆ ਆਪਾਂ ਵੱਧ ਕਰ ਦਿਆਂਗੇ, ਜੇ ਕੋਈ ਨੇੜੇ ਬੰਦੇ ਹੋਏ ਕੋਈ ਨਹੀਂ ਕਰ ਦਿਆਂਗੇ ਮਾਨਤਾ ਦੀ।
ਨਹੀਂ, ਮਾਨਤਾਨ ਖੁੱਲਾ ਕਰਾਂਗੇ ਨਾ ਵੀ ਐ ਆ ਵੀ ਅਗਲੇ ਨੇ ਵੀ ਯਾਰ ਵੀਰੇ ਸਾਂਭਣੀ ਹਫਤਾ ਦਸ ਦਿਨ ਹਨਾ।
ਕਰ ਦਿਆਂਗੇ ਕਰ ਦਿਆਂਗੇ, ਕੋਈ ਗੱਲ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਾ।
ਵੈਸੇ ਤਾਂ ਤੂੰ ਵੀ ਪੈਸੇ ਲਾ ਕੇ ਲਿਆ ਕੇ ਏਡੀ ਕੀਤੀ ਆ, ਤੇ ਤੇਰੇ ਵੀ ਪੱਲੇ ਪੈਣਾ ਚਾਹੀਦਾ ਕੁਛ, ਤੇ ਅਗਲੇ ਨੂੰ ਵੀ ਯਾਰ ਜ਼ਿਆਦਾ ਨਾ ਹੋ ਜੇ ਧੱਕਾ ਹਨਾ।
ਹਾਂ ਹਾਂ ਹਾਂ, ਨਹੀਂ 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 ਨਹੀਂ
ਧੰਨਵਾਦ ਹੋਊਗਾ ਤੇਰਾ, ਮਾਨਤਾਨ ਨਾ ਦੇਈ ਝੋਟੀ।
ਨਹੀਂ, ਖੁੱਲ੍ਹਾ ਕਰ ਦਾਂਗੇ, ਮਾਨਤਾ ਨਹੀਂ ਆਪਣਾ ਕਿਹੜਾ ਵਪਾਰ ਦਾ ਕੰਮ ਆ ਘਰੇ।
ਹਾਂ ਖੁੱਲਾ ਕਰੂਗਾ ਸੱਜਣੋ। ਹਾਂ ਘਰੇ ਹੀ ਤਿਆਰ ਕੀਤੀ। ਵੇਖੋ ਸੱਜਣੋ, ਕਿਆ ਬਾਤ ਆ ਯਾਰ, ਜਿਉਂਦੀ ਰਵੇ ਕਰਮਾਂ ਵਾਲੀ। ਬਹੁਤ ਸੋਹਣਾ ਰੰਗ ਰੂਪ ਆ ਝੋਟੀ ਦਾ ਸੱਜਣੋ, ਬੂਰੀ ਇੱਕ ਨੰਬਰ ਜਿਹਨੂੰ।
ਪੂਰੀ ਸੀਲ ਸੀਲ ਠੰਡੀ ਹੈ ਜੀ, ਇਹ ਨਹੀਂ ਗੱਲ ਵੀ ਘਰੇ ਇੰਨੀ ਪਾਲੀ ਆ।
ਹਾਂ ਵੀਰੇ ਯਾਰ ਬਹੁਤ, ਹਾਂ ਨਹੀਂ ਚੰਗੀ ਆ ਕੱਟੀ, ਬਹੁਤ ਚੰਗੀ ਕੱਟੀ ਆ। ਤੇ ਇੱਕ ਆ ਗਈ ਵੀਰੇ ਅੱਗੇ ਮੂਹਰਾ ਦੀ,
ਇਹ ਤਾਂ ਜੀ ਕੱਚੀ ਹੈ, ਇਹ ਇਹ ਵੀਹ ਦਿਨਾਂ ਦੀ ਕੱਚੀ ਹੈ ਜੀ, ਵੀਹ ਦਿਨ ਪਏ ਆ।
ਹਜੇ ਇਹਦੇ ਵੀਹ ਦਿਨ ਪਏ ਆ।
ਹਾਂ, ਵੀਹ ਤਰੀਕ ਨੂੰ ਦਿਨ ਉਹ ਹਫ਼ਤੇ ਦਸ ਦਿਨਾਂ 'ਚ ਇਹਦੇ ਵੀਹ ਤਰੀਕ ਨੂੰ ਪੂਰੇ ਹੋਣਗੇ ਤੇ ਸਤਾਰਾਂ ਤਰੀਕ ਨੂੰ ਇਹ ਇਹ- ਇਹਦੇ ਵੀਹ ਤਰੀਕ ਨੂੰ ਹੋਣਗੇ, ਉਹਦੇ ਸੱਤ ਤਰੀਕ ਨੂੰ, ਸੱਤ ਤਰੀਕ ਨੂੰ।
ਉਹ ਉਹਦਾ ਹਫਤੇ ਤੋਂ ਦਸਾਂ ਦਿਨਾਂ 'ਚ ਸੂਪੂਗੀ। ਤੈਨੂੰ ਪੁੱਤ ਕੁਛ ਨਹੀਂ ਕਹਿੰਦੇ। ਉਹਦੇ ਕਿੰਨੀ ਤਰੀਕ ਨੂੰ ਦਿਨ? ਉਹਦੇ ਸੱਤ ਨੂੰ ਹੋ ਜਾਣੇ ਆ।
ਹਾਂਜੀ,
ਮੰਨ ਕੇ ਚੱਲ ਅੱਜ ਤੀਹ ਤਰੀਕ ਹੋ ਗਈ, ਸੱਤ ਅੱਠ ਦਿਨ ਹਫਤੇ ਦੇ ਵਿੱਚ ਵਿੱਚ ਸੁੰਦੀ ਆ ਦਸਾਂ ਦਿਨਾਂ 'ਚ, ਤੇ ਇਹ ਲੈ ਜੂ ਵੀਹ ਦਿਨ ਹਜੇ।
ਤੀਹ ਤਰੀਕ ਨੂੰ ਸੱਤ ਅੱਠ ਦਿਨ ਰਹਿ ਗਏ। ਸੂੰਦੀ ਆ। ਹਾਂ ਹਾਂਜੀ ਹਾਂਜੀ, ਇਹ ਲੈ ਜੂਗੀ ਵੀਹ ਦਿਨ
ਇਹਨੂੰ ਪਿੱਛੋਂ ਐ ਨੂੰ ਕਰ ਖਾਂ, ਸੂਆ ਤਾਂ ਪਲੂਣ ਇਹ ਵੀ।
ਇਹ ਵੀ। ਹਾਂ,
ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਵੀ ਉਹ ਸੇਮ ਇਕੱਠੀਆਂ ਹੀ ਲਿਆਂਦੀਆਂ ਸੀਗੀਆਂ ਜੀ, ਇੱਕੇ ਇੱਕੇ ਫਾਰਮ ਚੋਂ।
ਅੱਛਾ, ਇੱਕੇ ਫਾਰਮ ਚੋਂ? ਓਕੇ ਰਿਪੋਰਟ ਆ, ਤੇ ਬਣ ਵੀ ਇਕੱਠੀਆਂ ਹੀ ਗਈਆਂ ਤੇਰੇ ਕੋਲੇ ਆ ਕੇ।
ਇਕੱਠੀਆਂ ਹੀ ਗਈਆਂ, ਹਾਂ ਬਾਈ।
ਸਾਂਭਣ ਵਾਲੇ ਦੁੱਖ ਤੋੜੇ ਪਏ ਆ ਤੇਰੇ, ਕਰਮਾਂ ਵਾਲੀਆਂ ਜਿਉਂਦੀਆਂ ਰਹਿਣ।
ਹਾਂ, ਉਹ ਉਨੀ ਉਨੀ ਕੁ ਉਮਰ ਹੀ ਹੈ ਜੀ।
ਤੇ ਇਹ ਵੀ ਉਨੀ ਕੀ ਉਮਰ ਢਾਈ ਕੁ ਸਾਲ ਹੀ? ਓਕੇ ਓਕੇ ਓਕੇ।
ਹਾਂ,
ਤੇ ਬਾਕੀ ਦੋਨੇ ਮਈਆਂ ਭਾਰ ਪੂਰਾ ਲੋਕੇ ਆ ਨਾ, ਗਰੰਟੀ ਹੋਊਗੀ ਹੈ ਨਾ।
ਨਾ ਨਾ, ਕੁਛ ਨਹੀਂ ਬਈ, ਗਰੰਟੀ ਆਪਣੀ ਯਾਰ, ਇਹ ਗੱਲ ਨਹੀਂ ਕੋਈ। ਹਾਂ
ਇਹਦੀ ਵੀ ਤੋਰ ਕਰਾ ਚੈੱਕ ਮੇਰਾ ਭਰਾ। ਲਓ ਵੀ ਸੱਜਣੋ, ਢਾਈ ਕੁ ਸਾਲਾਂ ਦੀ ਉਮਰ 'ਚ ਐਡਾ ਜਾਨਵਰ ਕਰ ਦੇਣਾ ਕੋਈ ਹਾਰੀ ਸਾਰੀ ਕੰਮ ਨਹੀਂਗਾ, ਐਵੇਂ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਤੇ ਘਰ ਖਵਾਉਣੇ ਪੈਂਦੇ ਆ। ਵੇਖੋ ਬਾਕੀ ਹਜੇ ਦਿਨ ਪਏ ਆ ਤੇ ਲੇਵੇ ਪੱਟਣੇ ਬਹੁਤ ਚੰਗੇ ਜਿਹੜੇ ਇਹਨਾਂ ਨੇ ਕਰਮ ਵਾਲੀਆਂ ਨੇ ਸ਼ੁਰੂ ਕੀਤੇ ਆ, ਕਿਉਂਕਿ ਸੱਜਣੋ ਵਜਨ ਵਾਲੀਆਂ ਨਿੱਗਰ ਚੰਗੀਆਂ ਸਾਂਭੀਆਂ ਲੇਵੇ ਦਾ ਤਕਰੀਬਨ ਤਿਆਰ ਕਰਨਗੀਆਂ। ਦੁੱਧ ਇਹ ਵੀ ਝੋਟੀ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਜਾਂਦੀ ਸੱਜਣੋ, ਜੇ ਨਾਰਮਲ ਸੇਵਾ ਵੀ ਕੀਤੀ ਨਾ ਤਾਂ ਇੰਨਾ ਦੁੱਧ ਪਾਊਗੀ। ਸਿਰ ਮੂੰਹ ਦੀ ਕੁਆਲਿਟੀ ਬਹੁਤ ਹੀ ਚੰਗੀ ਤੇ ਹਾਂ ਵਜਨ ਤਾਂ ਤੁਹਾਨੂੰ ਸੱਜਣੋ ਐਂ ਲੱਗਦਾ ਹੋਊਗਾ ਵੀ ਕੈਮਰੇ 'ਚ ਮਾਹੀ ਪੂਰੀ ਆਉਂਦੀ। ਬਹੁਤ ਸੋਹਣਾ ਕੱਦ ਕਾਠ ਕੱਟੀ ਦਾ, ਤੇ ਕੀ ਕਹਿਣੇ ਆ, ਬੂਰੀ ਨਾਲੋਂ ਵੀ ਪੂਰਾ ਉੱਚੀ ਆ ਹਨਾ, ਕੋਈ ਸ਼ੱਕ ਨਹੀਂ।
ਹਾਂ ਹਾਂ ਹਾਂ
ਮੋੜ ਲਿਆ ਵੀਰੇ, ਪਰੇ ਨਾ ਭਾਜੀ, ਲਿਆ ਲਿਆ ਖਰਾ ਬੰਨ ਦੇ ਇਹਨੂੰ ਮੇਰਾ ਭਰਾ। ਸੱਜਣੋ ਦੋ ਜਾਨਵਰ ਆ ਵੀਰ ਦੇ ਵਿਕਾਊ ਇਸ ਵੇਲੇ, ਤੇ ਦੋਨੇ ਹੀ ਨਾ ਮੰਨ ਲਓ ਵੀ ਸਲੋਤ ਯੋਗ ਚੀਜ਼ਾਂ ਹੀ ਆ ਕਰਮ ਵਾਲੀਆਂ, ਵੀ ਐਂ ਆ ਵੀ ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਐਵੇਂ ਟੁੱਟ ਭੱਜ ਜੀ ਆ ਕੋਈ, ਐਂ ਤੋਹਫੇ ਹੀ ਆ ਦੋਨੇ। ਇੱਥੋਂ ਇਹਦੇ ਵੀ ਥਣ ਲੇਵੇ ਦੀ ਕੁਆਲਿਟੀ ਸੱਜਣੋ ਕਰਿਓ ਚੈੱਕ, ਵੇਖੋ ਕਿੱਡੀ ਸੀਲ ਸਾਊ। ਨਹੀਂ ਠੀਕ ਹੈ, ਜੈਲੀ ਇਹ ਵੀ ਬਹੁਤ ਹਨਾ।
ਹਾਂ ਹਾਂ ਕੋਈ ਚੱਕਰ ਹੀ ਨਹੀਂ ਬਈ ਯਾਰ।
ਨਹੀਂ ਠੀਕ ਹੈ ਵੀਰੇ, ਠੀਕ। ਇਹਦਾ ਰੇਟ ਕੀ ਰੱਖੂਗਾ ਮੇਰਾ ਭਰਾ?
ਰੇਟ ਬਈ ਉਹ ਡੇਢ ਲੱਖ ਰੁਪਏ ਡਿਮਾਂਡ ਇਹਦੀ ਕਰਦੇ ਆ, ਡੇਢ ਲੱਖ।
ਇਹਦਾ ਵੀ ਡੇਢ ਲੱਖ ਰੁਪਈਆ ਹੀ ਆ।
ਆਪਾਂ ਲੋਕਾਂ ਨੂੰ ਬਾਹਲੇ ਮੰਗ ਲਓ, ਮੁੜ ਕੇ ਇੰਨੇ ਇੰਨੇ ਘੱਟ ਜਾਊਗਾ, ਮਾਨ ਤਾਨ ਕਰ ਦਿਆਂਗੇ ਕਰ ਦਿਆਂਗੇ।
ਮਾਨ ਤਾਨ ਖੁੱਲਾ ਕਰਦੀ, ਕਿਉਂਕਿ ਪਹਿਲੇ ਨਾ ਕੱਟੀਆਂ ਤੇ ਗਾਂ ਵੀ ਕਿਸੇ ਨੇ ਹਨਾ, ਦੋਨੇ ਹੀਰੇ ਹੀ ਆ ਤੇਰੇ।
ਹਾਂ, ਸਾਹਮਣੇ ਨਾਲ ਹਾਂਜੀ ਹਾਂਜੀ।
ਨਹੀਂ ਠੀਕ ਆ ਵੀਰੇ, ਆ ਇਹਨੂੰ ਕਰਦੀ ਪਿੱਛੋਂ ਐ। ਲਓ ਵੀ ਸੱਜਣੋ, ਆ ਦੋਨੇ ਜਾਨਵਰਾਂ ਦੀ ਆਪਾਂ ਡਿਟੇਲ ਲੈ ਲਈ ਆ, ਤੋਰ ਤਾਰ ਕੇ ਵੇਖ ਲਏ ਆ, ਕੋਈ ਐਬ ਨਹੀਂਗਾ ਕਰਮ ਵਾਲੀਆਂ ਚੱਜ ਦੀ ਘੜੀ ਰੱਬ ਦੀ ਮਿਹਰ ਆ। ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ, ਕਿਉਂਕਿ ਦੋਨੇ ਪਸ਼ੂ ਨਾ ਸ਼ੌਂਕ ਵਾਲੇ ਘਰੇ ਰੱਖਣ ਵਾਲੇ ਆ, ਕੋਈ ਐ ਨਹੀਂ ਹੈਗਾ। ਜਿਹੜਾ ਵੀ ਕੋਈ ਭੈਣ ਭਰਾ ਆਊਗਾ, ਜਦੋਂ ਘਰੇ ਖੜੀਆਂ ਹੋਈਆਂ ਨਾ ਤੇ ਕੇਰਾ ਨਜ਼ਰ ਉਹਦੀ ਜਾਊਗੀ ਵੀ ਵਾਕਈ ਬਾਈ ਯਾਰ ਮੱਝਾਂ ਰੱਖੀ ਬੈਠੇ ਆ ਘਰੇ ਵੀ ਬਹੁਤ ਸੋਹਣੇ ਰੰਗ ਰੂਪ ਦੀਆਂ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।